ਵੀਹ ਸਾਲ ਪੁਰਾਣਾ ਗਾਣਾ ਸਾਗਰ ਦੀ ਵਹੁਟੀ, ਜੋ ਕਿ ਕੁਝ ਦਿਨਾਂ ਤੋਂ ਕਾਫੀ ਜ਼ਿਆਦਾ ਵਾਇਰਲ ਚੱਲ ਰਿਹਾ ਹੈ। ਜਦੋਂ ਇਹ ਗਾਣਾ ਵਾਇਰਲ ਹੁੰਦਾ ਹੈ ਤਾਂ ਲੋਕੀ ਇਸ ਤੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਵੀ ਕਰਦੇ ਆ ਕਿ ਇਸ ਦਾ ਕੁਟਾਪਾ ਹੋਇਆ ਸੀ। ਇਸ ਵੀਰ ਨੇ ਦੱਸਿਆ ਕਿ ਸਾਗਰ ਦੀ ਵਹੁਟੀ ਵਾਲਾ ਜਿਹੜਾ ਸਿੰਗਰ ਆ, ਉਸਨੇ ਨਾ ਇੱਕ ਸਟੇਜ ਤੇ ਗਲਤ ਬੋਲ ਦਿੱਤਾ ਸੀ ਤੇ ਉੱਥੇ ਵੀ ਇਸ ਦਾ ਕੁਟਾਪਾ ਹੋਇਆ ਸੀ, ਤੇ ਇੱਕ ਵਾਰ ਇਹ ਸਾਡੇ ਗੁਰੂਆਂ ਬਾਰੇ ਵੀ ਗਲਤ ਬੋਲਿਆ ਸੀ ਤਾਂ ਉੱਥੇ ਵੀ ਨਿਹੰਗਾ ਸਿੰਘਾਂ ਨੇ ਇਸ ਦੀ ਚੰਗੀ ਸਰਵਿਸ ਕੀਤੀ ਸੀ। ਤੇ ਹੁਣ ਤੁਸੀਂ ਇਸ ਨੂੰ ਹਵਾ ਛਕਾ ਰਹੇ ਹੋ ਤੇ ਇਸ ਦੇ ਗਾਣੇ ਨੂੰ ਸ਼ੇਅਰ ਕਰ ਰਹੇ ਹੋ। ਇਸ ਵੀਰ ਨੇ ਹੋਰ ਵੀ ਸਤਨਾਮ ਸਾਗਰ ਦੇ ਬਾਰੇ ਕਾਫੀ ਗੱਲਾਂ ਦੱਸੀਆਂ, ਜੋ ਤੁਸੀਂ ਵੀਡੀਓ ਵਿੱਚ ਅੱਗੇ ਦੇਖੋਗੇ। ਜੇਕਰ ਤੁਹਾਨੂੰ ਵੀ ਲੱਗਦਾ ਉਹ ਸਾਰੀਆਂ ਗੱਲਾਂ ਸੱਚੀਆਂ ਨੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
Sagar di vohti lendi indica chala। ਬਾਈ ਜੀ, ਸਾਗਰ ਦਾ ਦੋ ਵਾਰੀ ਕੁਟਾਪਾ ਲੱਥਾ। ਇੱਕ ਵਾਰ ਤੇ ਇਹਨੇ ਸਟੇਜ ਤੇ ਸਾਹਮਣੇ ਬੈਠੇ ਲੋਕਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਭੈਣ ਨੂੰ ਤੇ ਪੁੱਛੀ ਜਾਂਦੇ, ਜੀਜੇ ਨੂੰ ਵੀ ਪੁੱਛ ਲਓ, ਤੇ ਸਟੇਜ ਤੋਂ ਲਾਹ ਕੇ ਇਹਦਾ ਕੁਟਾਪਾ ਲਾਹਿਆ ਸੀਗਾ। ਤੇ ਜਿਹੜੇ ਆਹ ਗਾਣੇ ਚੱਲਣ ਡੇ ਆ ਨਾ, ਜਦੋਂ ਅਸੀਂ ਛੋਟੇ ਛੋਟੇ ਹੁੰਨੇ ਹਾਂ, ਇਹ ਉਦੋਂ ਦੇ ਪੁਰਾਣੇ ਗਾਣੇ ਆ। ਸਾਗਰ ਦਾ ਇੱਧਰ ਪਿੰਡ ਆ ਅੰਮ੍ਰਿਤਸਰ ਵਾਲੇ ਬੰਨੇ, ਗੰਡੀਵਿੰਡ ਪਿੰਡ ਆ, ਤੇ ਉਸ ਟਾਈਮ ਤੇ ਮੇਲਿਆਂ ਦੇ ਵਿੱਚ ਬੜਾ ਮਸ਼ਹੂਰ ਹੁੰਦਾ ਸੀਗਾ। ਆਹ ਉੱਤੇ ਮੈਂ ਫੋਟੋ ਅੱਜ ਇਸ ਕਰਕੇ ਲਾਈ ਆ ਵੀ ਹਰ ਜਣਾ ਖਣਾ ਦੂਜਾ ਤੀਜਾ ਵੀਡੀਓ ਬਣਾਈ ਜਾਂਦਾ ਵੇ, ਇਹਦੇ ਬਾਰੇ ਥੋੜਾ ਜਿਹਾ ਦੱਸਿਆ ਜਾਵੇ ਵੀ ਇਹਨੇ ਇੱਕ ਵਾਰੀ ਗੁਰੂ ਗੋਬਿੰਦ ਸਿੰਘ ਦਾ ਕੋਈ ਮਜ਼ਾਕ ਉਡਾਇਆ ਸੀ ਜਾਂ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਬਾਰੇ ਜਾਂ ਗੁਰੂ ਗੋਬਿੰਦ ਸਿੰਘ ਬਾਰੇ ਮਾੜਾ ਬੋਲਿਆ ਸੀ। ਉਹ ਕਿਤੇ ਨਾ ਕਿਤੇ ਉਹ ਵੀਡੀਓ ਨਿਹੰਗਾਂ ਸਿੰਘਾਂ ਵੱਲੋਂ ਬਣਾਈ ਗਈ ਸੀ, ਇਹਦਾ ਕੁਟਾਪਾ ਲੱਥ ਅਜੇ ਵੀ ਕਿਤੇ ਨਾ ਕਿਤੇ ਪਈ ਹੋਊਗੀ, ਤਾਂ ਇਹਨੇ ਮਾਫੀਆਂ ਮੰਗੀਆਂ ਸੀਗੀਆਂ। ਉਦੋਂ ਵੀ ਇਹਦਾ ਬੜਾ ਚਰਚਾ 'ਚ ਨਾਂ ਆਇਆ ਸੀ, ਚੌਂਕ 'ਚ ਖਿਲਾਰ ਕੇ ਬਹੁਤ ਕੁੱਟ ਕੁਟਾਪਾ ਹੋਇਆ ਸੀ ਗੁਰੂ ਗੋਬਿੰਦ ਸਿੰਘ ਤੇ ਇਹਨਾਂ ਨੇ ਮਾੜਾ ਚੰਗਾ ਬੋਲਿਆ ਸੀ ਤੇ ਮੁੜ ਕੇ ਮਾਫੀ ਵੀ ਮੰਗੀ। ਤੇ ਆ ਹੁਣ ਇਸ ਕਰਕੇ ਚੀਜ਼ ਸਾਹਮਣੇ ਲਿਆਂਦੀ ਕਿ ਜਿੰਨੀ ਤੁਸੀਂ ਹਨੇਰੀ ਲਿਆਂਦੀ ਆ ਨਾ, ਇਹਦਾ ਦੂਜਾ ਪਾਸਾ ਵੀ ਵੇਖੋ। ਚਲੋ ਠੀਕ ਆ, ਵਧੀਆ ਗੱਲ, ਅੱਜ ਉਹਦਾ ਗਾਣਾ ਚੱਲਣ ਡਿਆ, ਕਿਤੇ ਨਾ ਕਿਤੇ ਉਹਨੇ ਗਲਤੀਆਂ ਕੀਤੀਆਂ।